ਪੰਜਾਬ ਸਰਕਾਰ ਜਦੋਂ ਵੀ ਹੋਂਦ ਦੇ ਵਿੱਚ ਆਈ ਹੈ, ਉਦੋਂ ਇਹ ਗੱਲ ਕਹੀ ਗਈ ਸੀ ਕਿ ਗਰੀਬਾਂ ਦੀ ਪਾਰਟੀ ਆਮ ਆਦਮੀ ਪਾਰਟੀ ਹੈ, ਗਰੀਬ ਲੋਕਾਂ ਦੀ ਪਾਰਟੀ, ਗਰੀਬਾਂ ਦਾ ਸਾਥ ਦੇਣ ਵਾਲੀ ਪਾਰਟੀ। ਪਰ ਅਜਿਹੀ ਅੱਜ ਇੱਕ ਕਹਾਣੀ ਤੁਹਾਨੂੰ ਦਿਖਾਵਾਂਗੇ ਕਿ ਇਹ ਗਰੀਬਾਂ ਦੀ ਪਾਰਟੀ ਨੇ ਕਿੰਨਾ ਕੁ ਸੁਧਾਰ ਕੀਤਾ ਹੈ, ਕਿੰਨੇ ਕੁ ਲੋਕਾਂ ਦੇ ਮਸਲੇ ਹੱਲ ਕੀਤੇ ਨੇ। ਗੱਲ ਕਰਨ ਜਾ ਰਹੇ ਹਾਂ ਪਿੰਡ ਲਖਮੀਰ ਕੇ ਉਤਾੜ ਦੀ। ਲਖਮੀਰ ਕੇ ਉਤਾੜ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਤਿੰਨ ਵਾਰ ਜਿਹੜੀਆਂ ਲੜਾਈਆਂ ਹੋ ਚੁੱਕੀਆਂ ਨੇ, ਪਰ ਉਹ ਗਰੀਬ ਪਰਿਵਾਰ ਜਿਨ੍ਹਾਂ ਦੀਆਂ ਵਾਰ-ਵਾਰ ਲੱਤਾਂ ਬਾਹਾਂ ਤੋੜੀਆਂ ਜਾਂਦੀਆਂ ਨੇ, ਪਰ ਹਜੇ ਤੱਕ ਜਿਹੜਾ ਉਹ ਪਰਿਵਾਰ ਹੈ ਸੁਣਵਾਈ ਤੋਂ ਤਰਸ ਰਿਹਾ ਹੈ। ਅੱਜ ਵੀ ਉਹ ਪਰਿਵਾਰ ਅਲੱਗ-ਅਲੱਗ ਦਫ਼ਤਰਾਂ ਦੇ ਗੇੜੇ ਕੱਢ ਰਿਹਾ, ਪੁਲਿਸ ਪ੍ਰਸ਼ਾਸਨ ਦੇ ਗੇੜੇ ਕੱਢ ਰਿਹਾ, ਐਸਐਸਪੀ ਸਾਹਿਬ ਕੋਲ ਗੇੜੇ ਮਾਰ ਰਿਹਾ ਕਿ ਸ਼ਾਇਦ ਸਾਡੀ ਸੁਣਵਾਈ ਹੋ ਜਾਏ, ਪਰ ਸੁਣਵਾਈ ਕਿਉਂ ਨਹੀਂ ਹੋ ਰਹੀ? ਸੁਣਵਾਈ ਨਾ ਹੋਣ ਦਾ ਕਾਰਨ ਕੀ ਹੈ? ਘਰ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ। ਆਹ ਘਰ ਹੈ, ਆਹ ਦੇਖੋ, ਇੱਕ ਗਰੀਬ ਪਰਿਵਾਰ ਹੈ ਜਿਹੜਾ ਦਰ-ਦਰ ਦੀਆਂ ਅੱਜ ਤੱਕ ਠੋਕਰਾਂ ਖਾ ਰਿਹਾ ਹੈ। ਠੋਕਰਾਂ ਕਿਉਂ ਖਾ ਰਿਹਾ ਹੈ? ਕਿਉਂਕਿ ਇਹਨਾਂ ਕੋਲ ਪੈਸਾ ਨਹੀਂ ਹੈ। ਅਗਰ ਇਹਨਾਂ ਕੋਲ ਪੈਸਾ ਹੁੰਦਾ ਤੇ ਸ਼ਾਇਦ ਇਹਨਾਂ ਦੀ ਕਾਰਵਾਈ ਮਿੰਟਾਂ ਸਕਿੰਟਾਂ ਦੇ ਵਿੱਚ ਹੋ ਜਾਂਦੀ। ਤਿੰਨ ਵਾਰ ਲੜਾਈ ਝਗੜੇ ਹੋਣ ਤੋਂ ਬਾਅਦ, ਤਿੰਨ ਵਾਰ ਕੁੱਟ ਖਾਣ ਤੋਂ ਬਾਅਦ ਅੱਜ ਇਹ ਪਰਿਵਾਰ ਮਿੰਨਤਾਂ ਕਰ ਰਿਹਾ ਪ੍ਰਸ਼ਾਸਨ ਦੀਆਂ ਕਿ ਪ੍ਰਸ਼ਾਸਨ ਵੱਲੋਂ ਕੋਈ ਨਾ ਕੋਈ ਜਿਹੜੀ ਕਾਰਵਾਈ ਕੀਤੀ ਜਾਵੇ। ਸਾਡੇ ਨਾਲ ਇਸ ਪਰਿਵਾਰ ਦੇ ਮੈਂਬਰ ਮੌਜੂਦ ਨੇ ਜਿਨ੍ਹਾਂ ਦੇ ਨਾਲ ਇਹ ਸਾਰੀ ਘਟਨਾ ਵਾਪਰੀ ਹੈ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਗੱਲ ਹੋਈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੱਸੋ।
ਸਰ, ਮੇਰਾ ਗੁਰਮੀਤ ਸਿੰਘ ਨਾਂ ਹੈ, ਲਖਮੀਰ ਕੇ ਉਤਾੜ ਦਾ ਮੈਂ ਰਹਿਣ ਵਾਲਾ ਹਾਂ। ਤੇ ਸਰ, ਪਹਿਲਾਂ ਸਾਡੇ ਨਾਲ ਕੁੱਟਮਾਰ ਪਹਿਲਾਂ ਬਹੁਤ ਜ਼ਿਆਦਾ ਹੋਈ। ਸਾਡੇ ਨਾਲ ਘਰ ਸਾਡਾ ਢਾਉਂਦੇ ਸੀ ਤੇ ਜੇਸੀਬੀ ਲਾਈ ਰੱਖੀ, ਜੇਸੀਬੀ ਨਾਲ ਮਿੱਟੀ ਪੁੱਟਣ ਲੱਗ ਪਏ। ਤੇ ਅਸੀਂ ਵੀ ਇਹਨਾਂ ਨੂੰ ਬੜਾ ਰੋਕਿਆ ਵੀ ਸਾਡੇ ਹੱਥ ਜੁੜੇ ਨੇ, ਅਸੀਂ ਗਰੀਬ ਬੰਦੇ, ਸਾਨੂੰ ਨਾ ਤੰਗ ਕਰੋ। ਜੇ ਇਹ ਨਾ ਹਟੇ, ਇਹ ਸਾਡੀਆਂ ਲੱਤਾਂ ਬਾਹਾਂ ਤੋੜ ਗਏ। ਤੋੜ ਕੇ ਅਸੀਂ ਦਾਖਲ ਹੋਣ ਵਾਸਤੇ ਗਏ, ਫਿਰ ਸਾਨੂੰ ਪੁਲ ਤੇ ਕੁੱਟਮਾਰ ਬੜੀ ਕੀਤੀ ਇਹਨਾਂ, ਮੋਟਰਸਾਈਕਲ, ਮੋਬਾਈਲ ਖੋਹ ਲਿਆ ਸਾਡਾ। ਖੋਹ ਕੇ ਤੇ ਅਸੀਂ ਫਿਰ ਉੱਧਰੋਂ ਜਾ ਕੇ ਇਹਨਾਂ ਪੁਲਿਸ ਦੇ ਕੋਲ ਦਰਖਾਸਤ ਦਿੱਤੀ, MRI ਕੀਤੀ, ਇਹਨਾਂ 25 ਦਾ ਪਰਚਾ ਕੀਤਾ। 25 ਦਾ ਪਰਚਾ ਕਰਕੇ 379 ਦੀ ਧਾਰਾ ਨਾ ਨਹੀਂ ਲਾਈ, ਨਾ ਮੋਟਰਸਾਈਕਲ ਦੀ, ਨਾ ਮੋਬਾਈਲ ਦੀ। ਮੈਂ ਗਰੀਬ ਬੰਦਾ, ਮੈਂ ਆਪਦਾ ਮੋਟਰਸਾਈਕਲ ਫਿਰ ਮੈਂ ਦੁਬਾਰਾ ਕਿਸ਼ਤਾਂ ਤੇ ਲਿਆ, ਲੈ ਕੇ ਫਿਰ ਮੈਂ ਆਪਦਾ ਕਿਤੇ ਨਾ ਕਿਤੇ ਕੰਮ ਕੁੰਮ ਕਾਰ ਕਰਨ, ਦਿਹਾੜੀ ਦੱਪਾ ਕਰਨ ਲੱਗ ਪਿਆ। ਕਰਕੇ ਤੇ ਫਿਰ ਮੇਰੀ ਉਦੋਂ ਬਾਅਦ ਚ ਫਿਰ ਮੈਂ ਦੂਜੀ ਲੜਾਈ ਸਾਡੀ ਹੋ ਗਈ। ਦੂਜੀ ਲੜਾਈ ਦੇ ਵਿੱਚ ਮੇਰੀ ਬਾਂਹ ਟੁੱਟੀ ਸੀ। ਮੈਂ ਕਿਸੇ ਦੇ ਨਾਲ ਸੀਰੀ ਲੱਗ ਗਿਆ। ਮੈਂ ਆਖਿਆ ਵੀ ਚਲੋ ਮੇਰੀਆਂ ਲੱਤਾਂ ਬਾਹਾਂ ਟੁੱਟੀਆਂ ਨੇ, ਚਲੋ ਮੇਰੇ ਘਰ ਦੀ ਮੱਝਾਂ ਚੋਂਦੀ ਸੀ, ਚੋਣ ਵਾਸਤੇ ਜਾਂਦੀ ਸੀ ਨਾਲ, ਮੈਨੂੰ ਫਿਰ ਉਹਨਾਂ ਕੁੱਟਮਾਰ ਕੀਤੀ। ਮੇਰੇ ਘਰ ਦੀ ਦੀਆਂ ਬਾਂਹ, ਉਂਗਲਾਂ ਤੋੜਤੀਆਂ ਤੇ ਗੂਠੇ ਤੋੜਤੇ। ਇਹ ਜਸਪਾਲ ਚੰਦ ਨੇ ਫੇਰ ਨਾ ਉਹਦਾ ਕੋਈ ਧਾਰਾ ਕੋਈ ਗਲਤ ਨਹੀਂ ਲਾਈ ਵੀ ਜਿਹੜੀ ਇਹਨਾਂ ਵੀ ਬੰਨਵਾ।
ਕਾਰਵਾਈ ਬਣਦੀ।
ਹਾਂ, ਵੀ ਬਣਦੀ, ਹਾਂ, ਬਣਦੀ ਕਾਰਵਾਈ ਹੋਵੇ। ਫਿਰ ਅਸੀਂ ਨਾ ਸਾਈਂ ਫਿਰ
ਜਿਹੜੀ ਤੀਜੀ ਲੜਾਈ ਹੋਈ ਹੈ, ਤੀਜੀ ਲੜਾਈ ਕਦੋਂ ਹੁੰਦੀ ਹੈ ਤੇ ਕਿਉਂ ਹੁੰਦੀ ਹੈ?
ਤੀਜੀ ਲੜਾਈ ਹੁਣ ਹੁੰਦੀ ਹੈ ਵੀ ਜਦੋਂ ਮੇਰਾ ਭਰਾ ਜਾਂਦਾ ਪਿਆ ਸੀ ਆਪਦੇ ਬੱਚੇ ਛੱਡਣ, ਬੱਚੇ ਛੱਡਣ ਜਾਂਦਾ ਪਿਆ ਤੇ ਰਾਹ ਦੇ ਵਿੱਚ ਉਹਨਾਂ ਘੇਰ ਕੇ, ਉਹਦੇ ਕੋਲ ਸਾਡੇ ਵੀਡੀਓ ਮੌਜੂਦ ਨੇ, ਸਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ ਵੀ ਅਸੀਂ ਉਹਨਾਂ ਦੇ ਘਰੇ ਨਹੀਂ ਗਏ। ਅਸੀਂ ਦੋ ਬੱਚਿਆਂ ਨੂੰ ਛੱਡ ਆਏ, ਤੀਜੇ ਬੱਚੇ ਨੂੰ ਛੱਡਣ ਜਾਂਦਾ ਪਿਆ ਤੇ ਉਹਦੇ ਤੀਜੇ ਬੱਚੇ ਛੱਡਣ ਜਾਂਦਿਆਂ ਉਹਨਾਂ ਜਾ ਕੇ ਆ ਕੇ ਰਾਹ ਉੱਥੇ ਰੋਕ ਕੇ ਘੇਰ ਕੇ ਉਹਦੀ ਕੁੱਟਮਾਰ ਕੀਤੀ ਤੇ ਅਸੀਂ ਜੇ ਇੱਥੋਂ ਭੱਜ ਕੇ ਛਡਾਉਣ ਵਾਸਤੇ ਤੇ ਉਹਨਾਂ ਵੀ ਮੇਰੇ ਵੀ ਗਲ ਪੈ ਗਏ, ਮੇਰੇ ਘਰ ਦੀ ਦੇ ਵੀ ਤੇ ਮੇਰੇ ਭਰਾ, ਭਰਜਾਈ ਮੇਰੀ ਦੇ ਵੀ, ਮੇਰੇ ਭਰਾ ਨੂੰ ਵੀ ਕੁੱਟਮਾਰ ਬੜੀ ਕੀਤੀ। ਕੁੱਟਮਾਰ ਕਰਕੇ ਤੇ ਮੇਰੀ ਭਰਜਾਈ ਜਿਹੜੀ ਝੋਨੇ ਦੇ ਵਿੱਚ ਚਲੀ ਗਈ, ਝੋਨੇ ਦੇ ਵਿੱਚ ਵਿਛੜ ਗਈ ਸਾਡੇ ਤੋਂ। ਵਿਛੜ ਕੇ ਤੇ ਉਹਨਾਂ ਜਾ ਕੇ ਝੋਨੇ ਦੇ ਵਿੱਚ ਬਹੁਤ ਕੁੱਟਮਾਰ ਕੀਤੀ, ਕੁੱਟਮਾਰ ਕੀਤੀ। ਸਾਡੇ ਕੋਲ ਉਹਦੀ ਵੀਡੀਓ ਵੀ ਹੈਗੀਆਂ ਨੇ ਤੇ ਭੱਜੀ ਜਾਂਦੀ ਦੀਆਂ। ਉੱਥੋਂ ਜਾ ਕੇ ਚਾਰਾਂ ਮੁੰਡਿਆਂ ਨੇ, ਪੰਜਾਂ ਨੇ ਜਾ ਕੇ ਉੱਥੇ ਬੜੀ ਕੁੱਟਮਾਰ ਕੀਤੀ, ਗਲਤ ਹਿਰਸਾਂ ਕੀਤੀਆਂ ਤੇ ਉਹਨੂੰ ਨੰਗ ਕਹਿੰਦੇ ਸੀ ਵੀ ਨਪੜਦ ਕਰਕੇ ਘੱਲਾਂਗੇ ਤੈਨੂੰ ਤੇ ਤੂੰ ਸਾਨੂੰ ਜੀਜਾ ਕਹਿ ਸਾਨੂੰ, ਤੂੰ ਮੇਰੀ ਘਰ ਵਾਲੀ ਬਣ। ਤੇ ਉਹ ਉਹਨੂੰ ਬੜੀਆਂ ਗਲਤ ਕਰਦਾ ਰਿਹਾ ਇਸ ਤਰ੍ਹਾਂ। ਤੇ ਉਹਨਾਂ ਜਦੋਂ ਫਿਰ ਮੇਰੇ ਘਰ ਦੀ ਤੇ ਭੱਜ ਕੇ ਗਈ ਤੇ ਇਹਨਾਂ ਵੀਡੀਓ ਬਣਾਈ ਤੇ ਉਹ ਛੱਡ ਕੇ ਭੱਜ ਗਏ।
ਹੁਣ ਤੱਕ ਕੋਈ ਕਾਰਵਾਈ ਅਮਲ ਦੇ ਵਿੱਚ ਆਈ ਹੈ?
ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਐਸਐਸਪੀ ਸਾਹਿਬ ਕੋਲ ਗਏ ਹੋ?
ਐਸਐਸਪੀ ਸਾਹਿਬ ਦੇ ਕੋਲ ਗਏ ਸੀ, ਕਹਿੰਦੇ ਸੀ ਐਸਐਸਪੀ ਸਾਹਿਬ ਬਹੁਤ ਵਧੀਆ ਬੰਦਾ ਹੈ ਤੇ ਐਸਐਸਪੀ ਦੇ ਕੋਈ ਕੰਮ ਨਹੀਂ ਅਜੇ ਤੱਕ ਵੀ ਜਿਹੜਾ ਨਾ ਸੁਣਵਾਈ ਹੋਵੇ। ਤੇ ਮੈਂ ਉਹਦੇ ਉਸੇ ਦਰਜ ਮੈਂ ਅਜੇ ਦਰਖਾਸਤ 2-3 ਦਿਨ ਹੋਏ ਦੇ ਕੇ ਆਇਆ ਤੇ ਮੈਨੂੰ ਕਹਿੰਦੇ ਵੀ ਭਰੋਸਾ ਦਿੱਤਾ ਵੀ ਉਹਨਾਂ ਕਿਹਾ ਵੀ ਸੁਣਵਾਈ ਤੇਰੀ ਹੋਵੇਗੀ।
ਬਿਲਕੁਲ, ਐਸਐਸਪੀ ਸਾਹਿਬ, ਇਹ ਜ਼ਰੂਰ ਵੀਡੀਓ ਵੇਖ ਲਓ, ਕਿਉਂਕਿ ਇਸ ਵੀਡੀਓ ਦੇ ਵਿੱਚ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਿਰਪਾ ਕਰਕੇ ਸਾਡੀ ਸੁਣਵਾਈ ਕੀਤੀ ਜਾਵੇ। ਬੜੀਆਂ ਤਾਰੀਫਾਂ ਤੁਹਾਡੀਆਂ ਸੁਣੀਆਂ ਨੇ, ਹਰੇਕ ਪਾਸੇ ਤੁਹਾਡੀਆਂ ਤਾਰੀਫਾਂ ਦੇ ਪੁਲ ਬਣੀਂਦੇ ਨੇ, ਪਰ ਇਸ ਪਰਿਵਾਰ ਦੀ ਵੀ ਸੁਣ ਲਓ। ਇਹ ਪਰਿਵਾਰ, ਇਹਨਾਂ ਦੇ ਬ੍ਰਦਰ ਵੀ ਮੌਜੂਦ ਨੇ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਘਟਨਾ ਕੀ ਵਾਪਰੀ ਹੈ ਉਸ ਦਿਨ, ਕਿੰਨਾ ਕੁ ਤੁਹਾਨੂੰ ਕੁੱਟਿਆ? ਤੁਹਾਡੀ ਵੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਸੀਸੀਟੀਵੀ ਦੇ ਵਿੱਚ, ਤੁਹਾਨੂੰ ਡੰਡਿਆਂ ਦੇ ਨਾਲ ਚਾਰ ਪੰਜ ਜਣੇ ਕੁੱਟ ਰਹੇ ਨੇ।
ਹਾਂਜੀ, ਉਹ ਸਰ ਅਸੀਂ ਗਏ ਸੀ, ਗੁੱਡੀਆ ਮੇਰੀ ਛੋਟੀ ਸੀਗੀ, ਉਹਨੂੰ ਮੈਂ ਛੱਡਣ ਜਾ ਰਿਹਾ ਸੀਗਾ। ਉਸ ਤੋਂ ਬਾਅਦ ਜੋ ਕਿ ਇਹ ਹਮਲਾਵਰ ਜੋ ਸਰਜੀਤ ਸਿੰਘ ਪੁੱਤਰ ਜੋਗਿੰਦਰ ਸਿੰਘ ਤੇ ਉਸ ਦੇ ਸੁਪੁੱਤਰ ਦੋ ਹੈਗੇ ਆ ਅਰਸ਼ਦੀਪ ਸਿੰਘ ਤੇ ਉਸ ਦੀ ਘਰਵਾਲੀ ਪਰਮਜੀਤ ਕੌਰ ਤੇ ਇਹ ਸਾਰੇ ਜਾਣੀ ਕਿ ਉੱਥੇ ਪੂਰਨ ਸਿੰਘ ਮੌਜੂਦ ਸੀਗੇ, ਪੰਜ ਛੇ ਜਣੇ ਬੰਦੇ।
ਕਾਫੀ ਕੁੱਟਿਆ ਤੁਹਾਨੂੰ?
ਹਾਂਜੀ, ਉੱਥੇ ਮੈਂ ਨਾ ਗੁੱਡੀਆ ਛੱਡਣ ਜਾ ਰਿਹਾ ਸੀ ਤੇ ਉੱਥੇ ਉਹਨਾਂ ਨੇ ਮੈਨੂੰ ਕੁੱਟਮਾਰ ਕਰੀ।
ਉਸ ਤੋਂ ਬਾਅਦ ਹਸਪਤਾਲ 'ਚ ਵੀ ਕੁੱਟਮਾਰ ਕੀਤੀ?
ਹਾਂਜੀ, ਹਸਪਤਾਲ ਦੇ ਵਿੱਚ ਵੀ ਬਹੁਤ ਮੈਨੂੰ ਕੁੱਟਮਾਰ ਬਾਰ-ਬਾਰ ਕੀਤੀ ਹੈ ਗੇਟ ਦੇ ਬੂਹੇ ਅੱਗੇ। ਤੇ ਅਸੀਂ
ਕੀ ਆਇਆ ਤੁਹਾਡੀ ਜਿਹੜੀ ਐਮਐਲਆਰ ਕਟੀਚੀ, ਉਹਦੇ 'ਚ ਕਿੱਥੇ ਕਿੱਥੇ ਸੱਟਾਂ ਆਈਆਂ ਤੁਹਾਡੇ?
ਸੱਟਾਂ ਸਰ ਆਹ ਸਾਰੀਆਂ ਮੋਢੇ ਤੇ, ਆਹ ਸਾਰੀਆਂ ਬਾਹਾਂ ਤੇ, ਤੇ ਆਹ ਸਿਰ ਦੇ ਸੱਟ ਵੀ ਇੱਥੇ ਮੇਰੇ ਰਾਡ ਬਹੁਤ ਤਗੜੀ ਮਾਰੀ। ਮੈਨੂੰ ਅਜੇ ਵੀ ਆਹ ਵੇਖ ਲਓ।
ਬੇਸੁਰਤੇ ਜਿਹੇ ਲੱਗਦੇ ਪਏ ਹੋ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਇਹਨਾਂ ਯਾਨੀ ਕਿ ਜਿਹੜਾ ਇੱਥੇ ਕੁੱਟਮਾਰ ਪਿੰਡ ਕਰੀ ਆ, ਉਹ ਮੋਟਰਸਾਈਕਲ ਯਾਨੀ ਕਿ ਖੋਹ ਲਿਆ ਮੇਰੇ ਕੋਲੋਂ। ਮੋਟਰਸਾਈਕਲ ਖੋਹਣ ਦੇ ਬਾਵਜੂਦ ਫਿਰ ਇੱਥੇ ਜਾ ਕੇ ਮੇਰੇ ਘਰ ਦੇ ਜੀਆਂ ਨੂੰ ਕੁੱਟਮਾਰ ਬਹੁਤ ਕੀਤੀ, ਮੇਰੀ ਗੁੱਡੀਆ ਨੂੰ ਵੀ ਕੁੱਟਮਾਰ ਬਹੁਤ ਕੀਤੀ। ਯਾਨੀ
ਮਮਦੋਟ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਨਹੀਂ।
ਕੋਈ ਹੱਲੇ ਤੱਕ ਐਸਐਚਓ ਸਾਹਿਬ ਨੇ ਤੁਹਾਡੀ ਬਾਂਹ ਫੜੀ ਹੈ?
ਨਹੀਂ ਜੀ, ਅਜੇ ਕੋਈ ਨਹੀਂ ਬਾਂਹ ਫੜੀ ਅਜੇ। ਉਹ ਉਲਟਾ ਸਾਡੇ ਤੇ 400 ਪਰਚਾ ਸਾਡੇ ਤੇ ਦਰਜ ਕਰ ਦਿੱਤਾ ਪੰਜ ਜਣਿਆਂ ਤੇ।
ਤੁਹਾਡੇ ਤੇ ਉਲਟਾ ਪਰਚਾ ਹੋ ਗਿਆ?
ਹਾਂਜੀ, ਉਲਟਾ ਸਾਡੇ ਤੇ ਪਰਚਾ ਹੋ ਗਿਆ ਜੀ।
ਤੁਹਾਡੇ ਤੇ ਕਿਹੜੀਆਂ ਧਾਰਾਵਾਂ ਦਾ ਪਰਚਾ ਹੋਇਆ? 323?
ਹਾਂਜੀ।
324?
324।
ਬਿਲਕੁਲ, ਇਹ ਉਹ ਪਰਿਵਾਰ ਹੈ ਜਿੰਦੀ ਅਸੀਂ ਗੱਲ ਕਰ ਰਹੇ ਸੀ। ਆ ਬਜ਼ੁਰਗ ਮਾਤਾ ਇਹਨਾਂ ਦੀ। ਇਹ ਵਿਚਾਰਾ ਪਰਿਵਾਰ ਮਿਹਨਤ ਮਜ਼ਦੂਰੀ ਕਰਕੇ ਖਾਂਦਾ ਹੈ ਤੇ ਕੋਈ ਵੀ ਹੱਲੇ ਤੱਕ ਜਿਹੜੀ ਇਹਨਾਂ ਦੀ ਸੁਣਵਾਈ ਨਹੀਂ ਹੋਈ ਹੈ। ਇਹਨਾਂ ਦੀ ਘਰਵਾਲੀ ਹੋਈ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਮੰਗ ਕਰਦੇ ਹੋ ਹੁਣ, ਜਿਹੜੀ ਇੰਨੀ ਕੁੱਟਮਾਰ ਬੱਚਿਆਂ ਦੀ ਵੀ ਕੀਤੀ ਗਈ, ਤੁਹਾਡੇ ਘਰ ਵਾਲੇ ਦੀ ਵੀ, ਤੁਹਾਡੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਹੈ ਉਹਨਾਂ ਨੂੰ ਵੀ ਕੁੱਟਿਆ ਗਿਆ, ਮੰਗ ਕੀ ਕਰਦੇ ਹੋ ਐਸਐਸਪੀ ਸਾਹਿਬ ਕੋਲੋਂ?
ਮੰਗ ਇਹੋ ਕਰਦੇ ਹਾਂ ਵੀ ਸਾਡੀ ਸੁਣਵਾਈ ਹੋਣੀ ਚਾਹੀਦੀ, ਕਿਉਂਕਿ ਅਸੀਂ ਗਰੀਬ ਬੰਦੇ ਹਾਂ, ਅਸੀਂ ਸੱਜੀ ਮਿਹਨਤ ਕਰਕੇ ਖਾਂਦੇ ਹਾਂ, ਠੀਕ ਹੈ, ਤੇ ਬੱਚੇ ਦੋ ਮੇਰੇ ਮੁੰਡੇ ਨੇ, ਤੇ ਅਸੀਂ ਤੇ ਇਹੋ ਕਹਿੰਦੇ ਵੀ ਸਾਡੀ ਸੁਣਵਾਈ ਹੋਣੀ ਚਾਹੀਦੀ, ਸਾਡੀ ਗਰੀਬਾਂ ਦੀ ਸੁਣਵਾਈ ਹੋਣੀ ਚਾਹੀਦੀ। ਨਹੀਂ ਤਾਂ ਫਿਰ ਦੋ ਮੋਟਰਸਾਈਕਲ ਅੱਗੇ ਖੋਈ ਬੈਠੇ ਨੇ, ਦੋ ਮੋਬਾਈਲ ਖੋਈ ਬੈਠੇ ਨੇ, ਹੁਣ ਤੀਜਾ ਚੌਥਾ ਵੀ ਕਹਿੰਦੇ ਵੀ ਅਸੀਂ ਖੋਹਣੇ ਆ, ਤੇ ਉੱਥੇ ਵੀ ਹਸਪਤਾਲ 'ਚ ਨਹੀਂ ਰਹਿਣ ਦਿੰਦੇ, ਕਹਿੰਦੇ ਅਸੀਂ ਨਹੀਂ ਰਹਿਣ ਦੇਣਾ ਤੁਹਾਨੂੰ।
ਤੁਹਾਨੂੰ ਹੁਣ ਡਰ ਲੱਗਦਾ ਹੈ ਕਿ ਇਹ ਇੱਥੋਂ ਲੰਘਦੇ ਟੱਪਦੇ ਵੀ ਡਰ ਲੱਗਦਾ ਹੈ ਕਿ ਕਿਤੇ ਤੁਹਾਨੂੰ ਕੋਈ ਮਾਰਕੁੱਟ ਦੁਬਾਰਾ ਨਾ ਕੀਤੀ ਜਾਵੇ?
ਹਾਂ, ਸਾਨੂੰ ਰਾਤ ਨੂੰ ਵੀ ਡਰ ਲੱਗਦਾ ਏ, ਤੇ ਅਸੀਂ ਜਾਂਦੇ ਉਦੋਂ ਵੀ ਸਾਨੂੰ ਡਰ ਲੱਗਦਾ ਵੀ ਨਾ ਜਾਣੀ ਇੱਧਰੋਂ ਨਾ ਕਿਤੋਂ ਘੇਰ ਲੈਣ, ਨਾ ਜਾਣੀ ਕਿਤੇ ਉੱਧਰੋਂ ਨਾ ਘੇਰ ਲੈਣ। ਤੇ ਸਾਡੀ ਤਾਂ ਇਹੋ ਹੀ ਮੰਗ ਹੈ ਵੀ ਸਾਡੀ ਸੁਣਵਾਈ ਵੀ ਹੋਵੇ, ਤੇ ਨਹੀਂ ਤਾਂ ਫਿਰ ਵੀ ਆਦਾ।
ਬਿਲਕੁਲ ਭਾਈ ਸਾਹਿਬ, ਅਗਰ ਸੁਣਵਾਈ ਨਹੀਂ ਹੁੰਦੀ ਤਾਂ ਕੋਈ ਸੰਘਰਸ਼ ਵੀ ਉਲੀਕੋਗੇ, ਕੋਈ ਯੂਨੀਅਨ, ਕਿਸੇ ਕਿਸਾਨ ਯੂਨੀਅਨ ਦੇ ਨਾਲ ਵੀ ਸੰਪਰਕ ਕਰੋਗੇ?
ਸਰ ਮੇਰਾ ਤਾਂ ਇਹ ਹੈ, ਮੈਂ ਤਾਂ ਜੇ ਸਰ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ, ਮੇਰੀ ਅੱਗੇ ਜਨਾਨੀ ਕੁੱਟੀ ਇਹਨਾਂ, ਹੁਣ ਮੇਰੀ ਭਰਾ ਦੀ ਘਰ ਵਾਲੀ ਕੁੱਟੀ, ਕਿਉਂਕਿ ਸਾਡੀ ਇੱਜ਼ਤ ਨੂੰ ਇਹਨਾਂ ਹੱਥ ਪਾਇਆ। ਜੇ ਸਾਡੀ ਸੁਣਵਾਈ ਨਹੀਂ ਹੁੰਦੀ, ਮੈਂ ਨਹਿਰ ਦੇ ਵਿੱਚ ਛਾਲ ਮਾਰਾਂਗਾ। ਮੈਂ ਤਾਂ ਮੇਰੇ ਮਗਰੋਂ ਮੁੜ ਕੇ ਜੋ ਕਰਨਾ ਕਾਰਵਾਈ ਕਰਨ ਨਾ ਕਰਨ, ਪਰ ਮੈਨੂੰ ਤਾਂ ਇੰਨੀ ਇਹ ਗੱਲ ਹੈ, ਜੇ ਮੇਰਾ ਨਾ ਕੋਈ ਸੁਣਵਾਈ ਕੀਤੀ, ਮੈਂ ਨਹਿਰ 'ਚ ਛਾਲ ਮਾਰ ਜਾਣੀ। ਮੈਂ ਓਮ ਪ੍ਰਕਾਸ਼, ਜਸਪਾਲ ਚੰਦ ਤੇ ਜਿਹੜਾ ਐਸਐਚਓ, ਆਪਾਂ ਤਾਂ ਇਹਨਾਂ ਦਾ ਨਾਂ ਲੈ ਕੇ ਆਪਾਂ ਜੋ ਕਰਾਂਗੇ। ਤੇ ਜੇ ਮੇਰੀ ਸੁਣਵਾਈ ਕਰਨਗੇ ਠੀਕ ਹੈ, ਨਾ ਕਰਨਗੇ, ਕਿਉਂਕਿ ਮੈਂ ਤਾਂ ਦੁਖੀ ਹੋਇਆ ਪਿਆ। ਮੇਰੀ ਜਨਾਨੀਆਂ, ਮੇਰੇ ਬੱਚੇ, ਮੇਰਾ ਸਾਰਾ ਪਰਿਵਾਰ ਜੀਣਾ ਹਰਾਮ ਕੀਤਾ ਹੈ ਇਹਨਾਂ ਬੰਦਿਆਂ ਨੇ। ਕਿਉਂਕਿ ਇਹ ਬੰਦਿਆਂ ਨੂੰ ਨੱਥ ਪਾਈ ਜਾਵੇ, ਇਹਨਾਂ ਬੰਦਿਆਂ ਤੇ ਕਾਰਵਾਈ ਕੀਤੀ ਹੈ, 379 ਧਾਰਾ ਲਾਈ ਜਾਵੇ, ਮੋਟਰਸਾਈਕਲ ਖੋਹਿਆ ਬਰਾਮਦ ਕਰਾਇਆ ਜਾਵੇ। ਪਹਿਲਾਂ ਵੀ, ਹੁਣ ਵਾਲਾ ਵੀ, ਮੋਬਾਈਲ ਚੁੱਕਦੇ ਦੀ ਵੀਡੀਓ ਸਾਡੇ ਕੋਲ, ਮੋਟਰਸਾਈਕਲ ਖੋਹਦਿਆਂ ਦੀ ਵੀਡੀਓ, ਸਾਡਾ ਸੜਕ ਤੇ ਹੀ ਜਾਂਦਿਆਂ ਦੀ ਵੀਡੀਓ, ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਨੇ। ਪਰ ਸਾਡੀ ਫਿਰ ਵੀ ਸੁਣਵਾਈ ਕਿਉਂ ਨਹੀਂ ਹੁੰਦੀ ਪਈ? ਐਸਐਸਪੀ ਬਹੁਤ ਵਧੀਆ ਬੰਦੇ ਨੇ, ਅਸੀਂ ਉਹਨਾਂ ਦੀ ਤਾਰੀਫ ਕਰਨੇ ਆ। ਅਸੀਂ ਕਹਿੰਦੇ ਵੀ ਸਾਨੂੰ ਅਜੇ ਮੈਂ ਇਹੋ ਸੋਚ ਦੇ ਵਿੱਚ ਤੁਰਿਆ ਫਿਰਨਾ, ਜੇ ਐਸਐਸਪੀ ਇਨਸਾਫ ਮੈਨੂੰ ਦੇਵੇਗਾ।
ਹਾਂਜੀ।
ਬਿਲਕੁਲ ਇਹੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਜੋ ਵੀ ਬਣਦੀ ਕਾਰਵਾਈ ਹੈ, ਜੋ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾਵੇ ਔਰ ਇਹ ਪਰਿਵਾਰ, ਗਰੀਬ ਪਰਿਵਾਰ ਨੂੰ ਇੰਨਸਾਫ ਮਿਲੇ, ਕਿਉਂਕਿ ਇਹ ਪਰਿਵਾਰ ਦੇ ਕੋਲ ਆਪਦੇ ਗੁਜ਼ਾਰਾ ਕਰਨ ਵਾਸਤੇ ਬਹੁਤ ਮੁਸ਼ਕਿਲ ਦੇ ਨਾਲ ਜਿਹੜਾ ਗੁਜ਼ਾਰਾ ਕਰਦੇ ਆ। ਕੋਈ ਬਿਜ਼ਨਸ ਨਹੀਂ ਹੈ, ਕੋਈ ਪੈਲੀ ਦੱਥਾ ਨਹੀਂ ਹੈ, ਸਿਰਫ ਨੋਰਮਲ ਪਰਿਵਾਰ ਹੈ। ਬੜੀ ਮਿਹਨਤ ਮਜ਼ਦੂਰੀ ਕਰਕੇ ਆਪਦਾ ਘਰ ਦਾ ਖਰਚਾ ਚਲਾ ਰਹੇ ਨੇ। ਇਹੀ ਬੇਨਤੀ ਹੈ, ਸਾਡੇ ਚੈਨਲ ਵੱਲੋਂ ਵੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਕਿਸੇ ਨਾ ਕਿਸੇ ਤਰੀਕੇ ਦੀ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ।